ਜਿਹੜੀਆਂ ਵੀ ਅਸੀਂ ਗੱਲਾਂ ਕਰਨੀਆਂ ਸੀ, ਉਹ ਲਿਖਤੀ ਰੂਪ ਵਿੱਚ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਦੀਆਂ ਭਾਵਨਾਵਾਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ। ਅੱਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਹੈ। ਅਸੀਂ ਆਪਦੀਆਂ ਗਲਤੀਆਂ ਜਿਹੜੀਆਂ ਮੰਨੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ ਤੇ ਭਵਿੱਖ ਜੋ ਅੱਗੇ ਫੈਸਲਾ ਹੈ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਸਾਡੀ ਸਰਵਉੱਚ ਸੰਸਥਾ ਹੈ ਸਿੱਖਾਂ ਦੀ, ਉਹਨਾਂ ਨੇ ਜਿਹੜਾ ਭਵਿੱਖ ਦਾ ਫੈਸਲਾ ਕਰਨਾ। ਬਾਕੀ ਇੱਕ ਮੈਂ ਬੇਨਤੀ ਕਰਦਾ, ਜਿਹੜੀਆਂ ਗੱਲਾਂ ਜਿਹੜਾ ਹੈ ਬਾਦਲ ਦਲ ਦੇ ਕੁਝ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਦੇ ਵਕਤਾ ਨੇ, ਉਹਨਾਂ ਨੇ ਗੱਲਾਂ ਕੀਤੀਆਂ, ਉਹਦਾ ਮੈਂ ਇਸ ਮੌਕੇ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਸੀਂ ਅੱਜ ਸਿਰਫ ਧਾਰਮਿਕ ਪੱਖ ਨੂੰ ਲੈ ਕੇ ਚੱਲੇ ਹਾਂ। ਉਹਨਾਂ ਨੇ ਸਿਆਸੀ ਗੱਲਾਂ ਕੀਤੀਆਂ, ਸਿਆਸੀ ਗੱਲਾਂ ਦਾ ਜਵਾਬ ਅਸੀਂ ਅੱਜ ਤੋਂ ਬਾਅਦ ਦੇਵਾਂਗੇ। ਹੁਣ ਮੌਕੇ ਤੇ ਮੈਂ ਕੋਈ ਵੀ ਸਿਆਸਤ ਜਾਂ ਸਿਆਸੀ ਗੱਲ ਗੁਰੂ ਇੱਥੇ ਹਰਮੰਦਰ ਸਾਹਿਬ ਚ ਅਕਾਲ ਤਖਤ ਸਾਹਿਬ ਦੀ ਤਾਬਿਆ ਛੱਡ ਕੇ ਮੈਂ ਨਹੀਂ ਕਰਨਾ ਚਾਹੁੰਦਾ।
ਪਰ ਤੁਹਾਨੂੰ ਬਗਾਵਤ, ਬਾਗੀ ਬਾਗੀ ਕਿਹਾ ਜਾ ਰਿਹਾ ਹੈ, ਬਗਾਵਤ।
ਜੋ ਮਰਜ਼ੀ ਕਰੀ ਜਾਣ, ਮੈਂ ਅਸੀਂ ਉਹਦਾ ਜਵਾਬ ਦੇਵਾਂਗੇ।
ਪਰ
ਹੁਣ
ਸਿੰਘ ਸਾਹਿਬ,
ਤੁਹਾਨੂੰ ਸਾਫ਼ ਤੌਰ ਤੇ ਕਿਹਾ ਬਾਗੀ ਧੜਾ।
ਇਹ ਮੌਕਾ ਨਹੀਂ ਹੈ ਅੱਜ ਮੇਰੀ ਬੇਨਤੀ ਦੇਖੋ, ਮੇਰੀ ਬੇਨਤੀ ਸੁਣ ਲਓ।
ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਹੈ ਕਿ ਇਕੱਠੇ ਹੋਣਾ ਚਾਹੀਦਾ। ਉਹਨਾਂ ਨੇ ਅਪੀਲ ਕੀਤੀ ਜੇ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਆ ਤੇ ਮੈਂ
ਅਸੀਂ ਇਹ ਸਾਰੀਆਂ ਗੱਲਾਂ ਦਾ ਹੁਣ ਉਰੇ ਮੌਕਾ ਨਹੀਂ ਇਹ ਹੈਗਾ। ਅੱਜ ਦਾ ਜਿਹੜਾ ਮਕਸਦ ਹੈ, ਨਹੀਂ ਸਿੰਘ ਸਾਹਿਬ ਦਾ ਉਹ ਵੀ ਪੋਲੀਟੀਕਲ ਐਂਗਲ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ।
ਨਹੀਂ, ਸਿੰਘ ਸਾਹਿਬ ਨੇ ਕਿਹਾ ਜੀ।
ਅੱਜ ਇਹ ਪੋਲੀਟੀਕਲ ਐਂਗਲ ਤੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਅੱਜ ਦਾ ਜਿਹੜਾ ਸਾਡਾ ਮਕਸਦ ਹੈ, ਉਹਦੇ ਬਾਰੇ ਗੱਲ ਕੀਤੀ ਹੈ, ਉਹਦੇ ਕਰਕੇ।
ਬਾਦਲ ਸਾਹਿਬ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈਗਾ ਕਿ ਉਹਨਾਂ ਦੇ ਪ੍ਰਭਾਵ ਹੇਠ 2012 ਚ ਸਲਾਬਤਪੁਰੇ ਦਾ ਜਦੋਂ ਮਸਲਾ ਪਿਆ ਸੀ ਤੇ ਤੁਸੀਂ ਹੱਥ ਚੁੱਕ ਕੇ ਕਿਹਾ ਸੀ ਕਿ ਠੀਕ ਹੈ, ਪਰਚਾ ਵਾਪਸ ਹੋਣਾ ਚਾਹੀਦਾ।
ਦੇਖੋ ਦੇਖੋ ਯਾਰ, ਅਸੀਂ ਤਾਂ ਮੇਰੀ ਗੱਲ, ਅਸੀਂ ਕੋਈ ਹੱਥ ਚੁੱਕੇ ਨਹੀਂ। ਕੌਣ ਕਹਿੰਦਾ ਹੈਗਾ?
ਉਹ ਕਹਿ ਰਹੇ ਨੇ ਜੀ ਕਿ ਸਲਾਬਤਪੁਰੇ ਦਾ ਜਿਹੜਾ ਪਰਚਾ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹਨਾਂ ਨੂੰ ਦੱਸੋ ਤਾਂ ਸਹੀ ਕਿ ਕੋਈ ਸਾਹਮਣੇ ਗੱਲਾਂ ਕਰਨ ਨਾਲ ਤਾਂ ਨਹੀਂ ਹੋਣਾ। ਉਹ ਤਾਂ ਉਹਨਾਂ ਨੂੰ ਝੂਠ ਬੋਲਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ। ਜਿਹੜੀਆਂ ਵੀ ਅਸੀਂ ਗੱਲਾਂ ਕਰਨੀਆਂ ਸੀ, ਉਹ ਲਿਖਤੀ ਰੂਪ ਵਿੱਚ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਦੀਆਂ ਭਾਵਨਾਵਾਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ। ਅੱਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਹੈ। ਅਸੀਂ ਆਪਦੀਆਂ ਗਲਤੀਆਂ ਜਿਹੜੀਆਂ ਮੰਨੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ ਤੇ ਭਵਿੱਖ ਜੋ ਅੱਗੇ ਫੈਸਲਾ ਹੈ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਸਾਡੀ ਸਰਵਉੱਚ ਸੰਸਥਾ ਹੈ ਸਿੱਖਾਂ ਦੀ, ਉਹਨਾਂ ਨੇ ਜਿਹੜਾ ਭਵਿੱਖ ਦਾ ਫੈਸਲਾ ਕਰਨਾ। ਬਾਕੀ ਇੱਕ ਮੈਂ ਬੇਨਤੀ ਕਰਦਾ, ਜਿਹੜੀਆਂ ਗੱਲਾਂ ਜਿਹੜਾ ਹੈ ਬਾਦਲ ਦਲ ਦੇ ਕੁਝ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਦੇ ਵਕਤਾ ਨੇ, ਉਹਨਾਂ ਨੇ ਗੱਲਾਂ ਕੀਤੀਆਂ, ਉਹਦਾ ਮੈਂ ਇਸ ਮੌਕੇ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਸੀਂ ਅੱਜ ਸਿਰਫ ਧਾਰਮਿਕ ਪੱਖ ਨੂੰ ਲੈ ਕੇ ਚੱਲੇ ਹਾਂ। ਉਹਨਾਂ ਨੇ ਸਿਆਸੀ ਗੱਲਾਂ ਕੀਤੀਆਂ, ਸਿਆਸੀ ਗੱਲਾਂ ਦਾ ਜਵਾਬ ਅਸੀਂ ਅੱਜ ਤੋਂ ਬਾਅਦ ਦੇਵਾਂਗੇ। ਹੁਣ ਮੌਕੇ ਤੇ ਮੈਂ ਕੋਈ ਵੀ ਸਿਆਸਤ ਜਾਂ ਸਿਆਸੀ ਗੱਲ ਗੁਰੂ ਇੱਥੇ ਹਰਮੰਦਰ ਸਾਹਿਬ ਚ ਅਕਾਲ ਤਖਤ ਸਾਹਿਬ ਦੀ ਤਾਬਿਆ ਛੱਡ ਕੇ ਮੈਂ ਨਹੀਂ ਕਰਨਾ ਚਾਹੁੰਦਾ।
ਪਰ ਤੁਹਾਨੂੰ ਬਗਾਵਤ, ਬਾਗੀ ਬਾਗੀ ਕਿਹਾ ਜਾ ਰਿਹਾ ਹੈ, ਬਗਾਵਤ।
ਜੋ ਮਰਜ਼ੀ ਕਰੀ ਜਾਣ, ਮੈਂ ਅਸੀਂ ਉਹਦਾ ਜਵਾਬ ਦੇਵਾਂਗੇ।
ਪਰ
ਸਿੰਘ ਸਾਹਿਬ,
ਹੁਣ ਇਹ ਮੌਕਾ ਨਹੀਂ ਹੈ ਅੱਜ ਮੇਰੀ
ਤੁਹਾਨੂੰ ਸਾਫ਼ ਤੌਰ ਤੇ ਕਿਹਾ ਬਾਗੀ ਧੜਾ।
ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਹੈ ਕਿ ਇਕੱਠੇ ਹੋਣਾ ਚਾਹੀਦਾ।
ਬੇਨਤੀ ਦੇਖੋ, ਮੇਰੀ ਬੇਨਤੀ ਸੁਣ ਲਓ।
ਉਹਨਾਂ ਨੇ ਅਪੀਲ ਕੀਤੀ ਜੇ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਆ ਤੇ ਮੈਂ
ਅਸੀਂ ਇਹ ਸਾਰੀਆਂ ਗੱਲਾਂ ਦਾ ਹੁਣ ਉਰੇ ਮੌਕਾ ਨਹੀਂ ਇਹ ਹੈਗਾ। ਅੱਜ ਦਾ ਜਿਹੜਾ ਮਕਸਦ ਹੈ ਨਹੀਂ, ਸਿੰਘ ਸਾਹਿਬ ਦਾ ਉਹ ਵੀ ਪੋਲੀਟੀਕਲ ਐਂਗਲ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ।
ਸਾਹਿਬ ਨੇ ਕਿਹਾ ਜੀ।
ਅੱਜ ਇਹ ਪੋਲੀਟੀਕਲ ਐਂਗਲ ਤੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਅੱਜ ਦਾ ਜਿਹੜਾ ਸਾਡਾ ਮਕਸਦ ਹੈ, ਉਹਦੇ ਬਾਰੇ ਗੱਲ ਕੀਤੀ ਹੈ, ਉਹਦੇ
ਬਾਦਲ ਸਾਹਿਬ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈਗਾ ਕਿ ਉਹਨਾਂ ਦੇ ਪ੍ਰਭਾਵ ਹੇਠ
2012 ਚ ਜ਼ਿੰਮੇਵਾਰ ਦਾ ਜਦੋਂ ਮਸਲਾ ਪਿਆ ਸੀ ਤਾਂ ਤੁਸੀਂ ਹੱਥ ਚੁੱਕ ਕੇ ਕਿਹਾ ਸੀ ਕਿ ਠੀਕ ਹੈ, ਪਰਚਾ ਵਾਪਸ ਹੋਣਾ।
ਯਾਰ ਅਸੀਂ ਤਾਂ ਮੇਰੀ ਗੱਲ, ਅਸੀਂ ਕੋਈ ਹੱਥ ਚੁੱਕੇ ਨਹੀਂ। ਕੌਣ ਕਹਿੰਦਾ ਹੈਗਾ?
ਉਹ ਕਹਿ ਰਹੇ ਨੇ ਜੀ ਕਿ ਸਲਾਬਤਪੁਰੇ ਦਾ ਜਿਹੜਾ ਪਰਚਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹਨਾਂ ਨੂੰ ਦੱਸੋ ਤਾਂ ਸਹੀ ਕਿ ਗੱਲ ਕੋਈ ਸਾਹਮਣੇ ਗੱਲਾਂ ਕਰਨ ਨਾਲ ਤਾਂ ਨਹੀਂ ਹੋਣਾ। ਉਹ ਤਾਂ ਉਹਨਾਂ ਨੂੰ ਝੂਠ ਬੋਲਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈ। ਜਿਹੜੀਆਂ ਵੀ ਅਸੀਂ ਗੱਲਾਂ ਕਰਨੀਆਂ ਸੀ, ਉਹ ਲਿਖਤੀ ਰੂਪ ਵਿੱਚ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਣੀਆਂ ਭਾਵਨਾਵਾਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ। ਅੱਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਹੈ। ਅਸੀਂ ਆਪਦੀਆਂ ਗਲਤੀਆਂ ਜਿਹੜੀਆਂ ਮੰਨੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ ਤੇ ਭਵਿੱਖ ਜੋ ਅੱਗੇ ਫੈਸਲਾ ਹੈ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਸਾਡੀ ਸਰਵਉੱਚ ਸੰਸਥਾ ਹੈ ਸਿੱਖਾਂ ਦੀ, ਉਹਨਾਂ ਨੇ ਜਿਹੜਾ ਭਵਿੱਖ ਦਾ ਫੈਸਲਾ ਕਰਨਾ। ਬਾਕੀ ਇੱਕ ਮੈਂ ਬੇਨਤੀ ਕਰਦਾ, ਜਿਹੜੀਆਂ ਗੱਲਾਂ ਜਿਹੜਾ ਹੈ ਬਾਦਲ ਦਲ ਦੇ ਕੁਝ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਦੇ ਵਕਤਾ ਨੇ, ਉਹਨਾਂ ਨੇ ਗੱਲਾਂ ਕੀਤੀਆਂ, ਉਹਦਾ ਮੈਂ ਇਸ ਮੌਕੇ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਸੀਂ ਅੱਜ ਸਿਰਫ ਧਾਰਮਿਕ ਪੱਖ ਨੂੰ ਲੈ ਕੇ ਚੱਲੇ ਹਾਂ। ਉਹਨਾਂ ਨੇ ਸਿਆਸੀ ਗੱਲਾਂ ਕੀਤੀਆਂ, ਸਿਆਸੀ ਗੱਲਾਂ ਦਾ ਜਵਾਬ ਅਸੀਂ ਅੱਜ ਤੋਂ ਬਾਅਦ ਦੇਵਾਂਗੇ। ਹੁਣ ਮੌਕੇ ਤੇ ਮੈਂ ਕੋਈ ਵੀ ਸਿਆਸਤ ਜਾਂ ਸਿਆਸੀ ਗੱਲ ਗੁਰੂ ਇੱਥੇ ਹਰਮੰਦਰ ਸਾਹਿਬ ਚ ਅਕਾਲ ਤਖਤ ਸਾਹਿਬ ਦੀ ਤਾਬਿਆ ਛੱਡ ਕੇ ਮੈਂ ਨਹੀਂ ਕਰਨਾ ਚਾਹੁੰਦਾ।
ਬਾਗੀ ਬਾਗੀ ਕਿਹਾ ਜਾ ਰਿਹਾ ਹੈ।
ਜੋ ਮਰਜ਼ੀ ਕਹੀ ਜਾਣ, ਮੈਂ ਅਸੀਂ ਉਹਦਾ ਜਵਾਬ ਦੇਵਾਂਗੇ। ਹੁਣ ਇਹ ਮੌਕਾ ਨਹੀਂ ਹੈ ਅੱਜ।
ਹਰਪ੍ਰੀਤ
ਸਿੰਘ ਉਹਨਾਂ ਨੇ ਕਿਹਾ ਹੈ ਕਿ ਇਕੱਠੇ ਹੋਣਾ ਚਾਹੀਦਾ। ਉਹਨਾਂ ਨੇ ਅਪੀਲ ਕੀਤੀ ਕਿ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਆ।
ਮੇਰੀ ਬੇਨਤੀ ਸੁਣ ਲਓ, ਅਸੀਂ ਇਹ ਸਾਰੀਆਂ ਗੱਲਾਂ ਦਾ ਹੁਣ ਉਰੇ ਮੌਕਾ ਨਹੀਂ ਇਹ ਹੈਗਾ। ਅੱਜ ਦਾ ਜਿਹੜਾ ਮਕਸਦ ਹੈ ਨਹੀਂ, ਸਿੰਘ ਸਾਹਿਬ ਦਾ ਉਹ ਵੀ ਪੋਲੀਟੀਕਲ ਐਂਗਲ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ।
ਸਾਹਿਬ ਨੇ ਕਿਹਾ ਜੀ।
ਅੱਜ ਇਹ ਪੋਲੀਟੀਕਲ ਐਂਗਲ ਤੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਅੱਜ ਦਾ ਜਿਹੜਾ ਸਾਡਾ ਮਕਸਦ ਹੈ, ਉਹਦੇ ਬਾਰੇ ਗੱਲ ਕੀਤੀ ਹੈ, ਉਹਦੇ
ਬਾਦਲ ਸਾਹਿਬ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈਗਾ ਕਿ ਉਹਨਾਂ ਦੇ ਪ੍ਰਭਾਵ ਹੇਠ
2012 ਚ ਜ਼ਿੰਮੇਵਾਰ ਦਾ ਜਦੋਂ ਮਸਲਾ ਪਿਆ ਸੀ ਤਾਂ ਤੁਸੀਂ ਹੱਥ ਚੁੱਕ ਕੇ ਕਿਹਾ ਸੀ ਕਿ ਠੀਕ ਹੈ, ਪਰਚਾ ਵਾਪਸ ਹੋਣਾ।
ਯਾਰ ਅਸੀਂ ਤਾਂ ਮੇਰੀ ਗੱਲ, ਅਸੀਂ ਕੋਈ ਹੱਥ ਚੁੱਕੇ ਨਹੀਂ। ਕੌਣ ਕਹਿੰਦਾ ਹੈਗਾ?
ਉਹ ਕਹਿ ਰਹੇ ਨੇ ਜੀ ਕਿ ਸਲਾਬਤਪੁਰੇ ਦਾ ਜਿਹੜਾ ਪਰਚਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹਨਾਂ ਨੂੰ ਦੱਸੋ ਤਾਂ ਸਹੀ ਕਿ ਗੱਲ ਕੋਈ ਸਾਹਮਣੇ ਗੱਲਾਂ ਕਰਨ ਨਾਲ ਤਾਂ ਨਹੀਂ ਹੋਣਾ। ਉਹ ਤਾਂ ਉਹਨਾਂ ਨੂੰ ਝੂਠ ਬੋਲਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈ।